Welcome back to the channel. ਅੱਜ ਦੀ ਨਿਊ ਵੀਡੀਓ, ਇੱਕ ਨਵੇਂ ਸਫ਼ਰ ਦੇ ਵਿੱਚ ਤੁਹਾਡਾ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਗੈਦਰਿੰਗ ਦੇ ਵਿੱਚ ਜਾ ਰਹੇ ਹਾਂ ਸਫ਼ਰ ਤੇ। ਕਾਫੀ ਟਾਈਮ ਹੋ ਗਿਆ ਆ, ਲੇਟ ਵੀ ਕਾਫੀ ਹੋ ਗਏ ਆ, ਜਾਂਦੇ ਜਾਂਦੇ ਵੀ ਬਹੁਤ ਟਾਈਮ ਹੋ ਗਿਆ ਸੀ। ਤਕਰੀਬਨ ਅਸੀਂ ਡੇਢ ਦੋ ਵਜੇ ਦੇ ਕਰੀਬ ਇੱਥੋਂ ਤੁਰੇ ਹਾਂ। ਸੋ ਸਫ਼ਰ ਦੀ ਸ਼ੁਰੂਆਤ ਆਪਾਂ ਕਰ ਦਿੱਤੀ ਹੈ। ਇਸ ਸੀਰੀਜ਼ ਦੀਆਂ, ਇਸ ਟੂਰ ਦੀਆਂ ਆਪਾਂ ਛੋਟੇ ਛੋਟੇ ਪਾਰਟ ਤੁਹਾਡੇ ਲਈ ਲੈ ਕੇ ਆਵਾਂਗੇ ਹੁਣ ਵਿੱਚ ਵਿੱਚ। ਅਗਰ ਕੋਈ ਹੋਰ ਵੀ ਵਧੀਆ ਵੀਡੀਓ ਆਪਾਂ ਨੂੰ ਸ਼ੂਟ ਕਰਨ ਵਾਸਤੇ ਜਾਂਦੇ ਹਾਂ ਤਾਂ ਉਹ ਵੀ ਅਪਲੋਡ ਕਰਾਂਗੇ, ਪਰ ਇਹਦੇ ਵੀ ਆਪਾਂ ਤਿੰਨ ਚਾਰ ਪਾਰਟ ਤੁਹਾਨੂੰ ਛੋਟੇ ਛੋਟੇ ਜ਼ਰੂਰ ਦੇਵਾਂਗੇ, ਕਿਉਂਕਿ ਇਹ ਜੋ ਟੂਰ ਆ ਕਾਫੀ ਲੰਮਾ ਸਮਾਂ ਚੱਲਿਆ ਸਾਡਾ, ਤਿੰਨ ਕੁ ਦਿਨ ਦਾ ਹੋਇਆ ਟੂਰ ਇਹ। ਸੋ ਚੱਲ ਪਏ ਹਾਂ, ਕਿੱਥੇ ਜਾ ਰਹੇ ਹਾਂ ਇਹ ਤੁਹਾਨੂੰ ਜਿੱਦਾਂ ਜਿੱਦਾਂ ਆਪਾਂ ਅਪਲੋਡ ਕਰਦੇ ਜਾਵਾਂਗੇ ਉੱਦਾਂ ਉੱਦਾਂ ਪਤਾ ਚੱਲਦਾ ਜਾਵੇਗਾ। ਤੁਸੀਂ ਦੇਖਦੇ ਰਹੋ, ਸਫ਼ਰ ਦਾ ਆਨੰਦ ਲਓ। ਅਤੇ ਗਰਮੀ ਬਹੁਤ ਜ਼ਿਆਦਾ ਸੀਗੀ ਅਤੇ ਇਸ ਕਰਕੇ ਅਸੀਂ ਓਪਨ ਗੱਡੀ ਕੀਤੀ। ਡਿਸਾਈਡ ਹੋਇਆ ਵੀ ਓਪਨ ਗੱਡੀ ਦੇ ਵਿੱਚ ਜਾਣਾ ਆ, ਅਤੇ ਅਗਰ ਬੰਦ ਗੱਡੀ ਕੋਈ ਕਰਾਉਂਦੇ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਘੁੱਟਣ ਹੁੰਦੀ ਹੈ ਅਤੇ ਗਰਮੀ ਕਾਰਨ ਤਬੀਅਤ ਵੀ ਖਰਾਬ ਹੋ ਜਾਂਦੀ ਹੈ। ਸੋ ਆਪਾਂ ਹੁਣ ਹੁਸ਼ਿਆਰਪੁਰ ਆ ਗਏ ਹਾਂ ਜੀ। ਹੁਸ਼ਿਆਰਪੁਰ ਤੋਂ ਆਪਾਂ ਊਨੇ ਰੋਡ 'ਤੇ ਹੁਣ ਪੈ ਗਏ ਹਾਂ ਜੀ। ਅਗਰ ਕੋਈ ਇਸ ਰੋਡ ਨੂੰ ਪਛਾਣਦਾ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਮੈਂ ਕਿੱਥੇ ਹਾਂ ਇਸ ਵਕਤ। ਅਤੇ ਆਹ ਹੁਣ ਜਹਾਨ ਖੇਲਾ ਲੰਘ ਰਹੇ ਹਾਂ ਜੀ ਆਪਾਂ। ਜਹਾਨ ਖੇਲਾ ਟ੍ਰੇਨਿੰਗ ਸੈਂਟਰ ਤੁਹਾਨੂੰ ਪਤਾ ਹੀ ਹੋਣਾ, ਜਿੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ। ਅਗਰ ਤੁਸੀਂ ਇਸ ਰੋਡ ਤੋਂ ਲੰਘਦੇ ਆ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ। ਅੱਗੇ ਦੀ ਅੱਗੇ ਜਿੱਦਾਂ ਜਿੱਦਾਂ ਅਸੀਂ ਜਾਂਦੇ ਰਹੇ ਉੱਦਾਂ ਉੱਦਾਂ ਮੌਸਮ ਵਧੀਆ ਹੁੰਦਾ ਗਿਆ, ਕਿਉਂਕਿ ਜਿੱਦਾਂ ਜਿੱਦਾਂ ਆਪਾਂ ਪਹਾੜਾਂ ਦੇ ਵੱਲ ਜਾਂਦੇ ਹਾਂ ਉੱਦਾਂ ਉੱਦਾਂ ਮੌਸਮ ਜਿਹੜਾ ਆ ਉਹ ਵਧੀਆ ਹੁੰਦਾ ਜਾਂਦਾ ਆ। ਅਤੇ ਜਿਨ੍ਹਾਂ ਦਿਨਾਂ 'ਚ ਅਸੀਂ ਗਏ ਸੀਗੇ, ਇਹ ਜੋ ਸਾਡਾ ਟ੍ਰਿਪ ਸੀਗਾ, ਟੂਰ ਸੀਗਾ, ਬਹੁਤ ਜ਼ਿਆਦਾ ਹੀ ਗਰਮੀ ਸੀਗੀ ਅਤੇ ਗਰਮੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੁੰਦੇ ਹਾਂ ਆਪਾਂ ਜਦੋਂ ਗਰਮੀ ਹੋ ਜਾਂਦੀ ਹੈ। ਅਤੇ ਹੁਣ ਆਪਾਂ ਰਸਤੇ ਦੇ ਵਿੱਚ ਰੁਕ ਗਏ ਹਾਂ ਜੀ ਇੱਕ ਜਗ੍ਹਾ 'ਤੇ। ਬਾਬਾ ਬਾਲਕ ਨਾਥ ਜੀ ਦਾ ਟੈਂਪਲ ਹੈ ਜੀ ਇਹ। ਅਗਰ ਤੁਸੀਂ ਇੱਥੇ ਕਦੀ ਆਏ ਹੋ ਤਾਂ ਤੁਹਾਨੂੰ ਜ਼ਰੂਰ ਪਤਾ ਹੋਵੇਗਾ ਵੀ ਇਹ ਕਿਹੜੀ ਜਗ੍ਹਾ ਹੈ। ਅਗਰ ਤੁਸੀਂ ਇਸ ਜਗ੍ਹਾ 'ਤੇ ਆਏ ਆ ਤਾਂ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਹੁਣ ਅਸੀਂ ਇੱਥੇ ਕੁਛ ਟਾਈਮ ਰੁਕਾਂਗੇ, ਮੱਥਾ ਟੇਕਾਂਗੇ, ਲੰਗਰ ਪ੍ਰਸ਼ਾਦਾ ਛਕਾਂਗੇ। ਰੈਸਟ ਕਰਨ ਤੋਂ ਬਾਅਦ ਅਤੇ ਅਸੀਂ ਫਿਰ ਅੱਗੇ ਸਫ਼ਰ ਕਰਾਂਗੇ। ਸਾਰੇ ਹੁਣ ਆਪਣੀ ਜਿੰਨੀ ਸੰਗਤ ਆ ਸਾਰੇ ਉਤਰ ਰਹੇ ਆ ਨੀਚੇ ਗੱਡੀ ਤੋਂ, ਅਤੇ ਹੱਥ ਮੂੰਹ ਹੱਥ ਪੈਰ ਧੋ ਕੇ ਉਸ ਤੋਂ ਬਾਅਦ ਮੱਥਾ ਟੇਕਿਆ। ਮੱਥਾ ਟੇਕਣ ਲਈ ਅੰਦਰ ਆ ਗਏ ਹਾਂ। ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੰਦਰ ਦਾ ਟੂਰ ਜਿਹੜਾ ਦੇ ਦਿੰਦਾ ਆ ਵੀ ਅੰਦਰ ਕੀ ਕੀ ਆ। ਅਗਰ ਕੋਈ ਨਿਊ ਮੇਰਾ ਵਿਊਵਰ ਦੇਖ ਰਿਹਾ, ਅਗਰ ਤੁਸੀਂ ਨਹੀਂ ਇੱਥੇ ਆਏ, ਅਤੇ ਮੈਂ ਵੀ ਕਾਫੀ ਟਾਈਮ ਬਾਅਦ ਹੀ ਇਸ ਜਗ੍ਹਾ 'ਤੇ ਆਇਆ ਹਾਂ। ਬਾਕੀ ਤੁਸੀਂ ਮੂਰਤੀਆਂ ਵਗੈਰਾ ਦੇਖ ਸਕਦੇ ਆ।
ਮੱਥਾ ਅਸੀਂ ਸਾਰਿਆਂ ਨੇ ਟੇਕ ਲਿਆ ਫਰੈਸ਼ ਹੋਣ ਤੋਂ ਬਾਅਦ, ਅਤੇ ਹੁਣ ਇਸ ਸ਼ੇਰ ਦੀ ਗੁਫਾ ਦੇ ਵਿੱਚ ਅਸੀਂ ਐਂਟਰ ਹੋਏ। ਮੈਂ ਤੁਹਾਨੂੰ ਦਿਖਾ ਦਿੰਦਾ ਇਹਦੇ ਅੰਦਰ ਕੀ ਹੈ। ਇਹਦੇ ਅੰਦਰ ਸ਼ਿਵਲਿੰਗ ਹੈ ਜੀ, ਅਤੇ ਬਾਕੀ ਆਲੇ ਦੁਆਲੇ ਸੀਨਰੀ ਵਗੈਰਾ ਬਣਾਈ ਹੋਈ ਆ। ਇਹ ਸ਼ਿਵਲਿੰਗ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਆ। ਅਤੇ ਹੁਣ ਬਾਹਰ ਆ ਗਏ ਹਾਂ ਜੀ ਆਪਾਂ। ਤੁਸੀਂ ਦੇਖ ਸਕਦੇ ਆ ਸ਼ੇਰ ਦੀ ਗੁਫਾ ਬਣਾਈ ਹੋਈ ਹੈ, ਸ਼ੇਰ ਦਾ ਮੂੰਹ ਆ ਅਤੇ ਉਸ ਮੂੰਹ ਦੇ ਅੰਦਰ ਜਿਹੜੀ ਆ ਸ਼ਿਵਲਿੰਗ ਮੂਰਤੀ ਆਪਣਾ ਸ਼ਿਵਲਿੰਗ ਹੈ ਜੀ। ਅਤੇ ਹੁਣ ਆਪਾਂ ਚੱਲ ਪਏ ਹਾਂ ਜੀ ਲੰਗਰ ਪ੍ਰਸ਼ਾਦਾ ਖਾਣ ਵਾਸਤੇ। ਬਹੁਤ ਹੀ ਵਧੀਆ ਲੰਗਰ ਬਣਿਆ ਹੋਇਆ ਸੀਗਾ। ਲੰਗਰ ਤਾਂ ਖੈਰ ਆਪਾਂ ਜਿਸ ਵੀ ਜਗ੍ਹਾ 'ਤੇ ਚਲੇ ਜਾਈਏ, ਮੰਦਰ ਹੋਵੇ, ਗੁਰਦੁਆਰਾ ਹੋਵੇ, ਅਤੇ ਹਰੇਕ ਜਗ੍ਹਾ 'ਤੇ ਲੰਗਰ ਸਵਾਦ ਹੀ ਬਣਦਾ ਆ। ਪ੍ਰਸ਼ਾਦਾ ਛਕਣ ਤੋਂ ਬਾਅਦ ਹੁਣ ਅਸੀਂ ਸਫ਼ਰ ਦੀ ਦੁਬਾਰਾ ਸ਼ੁਰੂਆਤ ਕਰ ਦਿੱਤੀ ਆ। ਅਤੇ ਰਸਤੇ ਦੇ ਵਿੱਚ ਤੁਸੀਂ ਖੜਕਾ ਪਿੰਡ ਦੇਖਿਆ, ਖੜਕਾ ਪਿੰਡ ਦਾ ਬੋਰਡ ਲੱਗਾ ਹੋਇਆ ਸੀਗਾ। ਇੱਥੇ ਲਾਗੇ ਹੀ ਇੱਕ ਹੋਰ ਪਿੰਡ ਆ। ਖੜਕਾ ਪਿੰਡ ਦੇ ਲਾਗੇ ਹੀ ਅਸੀਂ ਇੱਕ ਵੀਡੀਓ ਬਣਾਈ ਸੀ, ਮੈਂ ਅਤੇ ਮੇਰੇ ਨਾਲ ਇੱਕ ਮੇਰਾ ਹੋਰ ਸਾਥੀ ਸੀ। ਅਤੇ ਬਾਕੀ ਵਿਊ ਤੁਸੀਂ ਦੇਖ ਰਹੇ ਆ। ਸੋ ਉਸ ਪਿੰਡ ਦੀ ਮੈਂ ਵੀਡੀਓ ਬਣਾਈ ਹੋਈ ਆ। ਬਹੁਤ ਹੀ ਪੁਰਾਣਾ ਪਿੰਡ ਸੀ ਉਹ ਅਤੇ ਹਜੇ ਵੀ ਹੈਗਾ ਆ। ਉੱਨੀ ਸੌ ਸੰਤਾਲੀ ਦੇ ਟਾਈਮ ਦਾ ਉਹ ਪਿੰਡ ਆ ਅਤੇ ਉਸ ਪਿੰਡ ਦੀ ਮੈਂ ਵੀਡੀਓ ਬਣਾਈ ਆ। ਮੈਂ ਆਈ ਬਟਨ ਦੇ ਵਿੱਚ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਨੰਬ ਮੈਂ ਲਿੰਕ ਦੇ ਦੂੰਗਾ, ਤੁਸੀਂ ਵੀਡੀਓ ਦੇਖ ਸਕਦੇ ਆ। ਬਹੁਤ ਪੁਰਾਣਾ ਮੁਸਲਮਾਨਾਂ ਦਾ ਪਿੰਡ ਹੋਇਆ ਕਰਦਾ ਸੀ ਉਹ। ਜਦੋਂ ਸੰਤਾਲੀ ਦੇ ਵਿੱਚ ਮੁਸਲਮਾਨ ਇੱਥੋਂ ਗਏ, ਉਸ ਤੋਂ ਬਾਅਦ ਪਿੰਡ ਖਾਲੀ ਹੋ ਗਿਆ ਸੀਗਾ। ਅਤੇ ਕਾਫੀ ਮੈਨੂੰ ਉਸ ਵੀਡੀਓ 'ਤੇ ਵੀ ਕਮੈਂਟ ਆਏ ਸੀ ਮੁਸਲਮਾਨ ਭਰਾਵਾਂ ਦੇ ਪਾਕਿਸਤਾਨ ਤੋਂ, ਅਤੇ ਹਾਲੇ ਵੀ ਆਉਂਦੇ ਰਹਿੰਦੇ ਆ, ਜਿਹੜੇ ਮੈਨੂੰ ਕਹਿੰਦੇ ਆ ਕਿ ਹੁਸ਼ਿਆਰਪੁਰ ਦੇ ਉਸ ਪਿੰਡ ਦੀ ਵੀਡੀਓ ਬਣਾਓ, ਉਸ ਪਿੰਡ ਦੀ ਵੀਡੀਓ ਬਣਾਓ। ਅਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਇਹ ਜੋ ਖੜਕਾ ਪਿੰਡ ਹੈ, ਇਹਦੇ ਲਾਗੇ ਹੀ ਆਪਾਂ ਵੀਡੀਓ ਬਣਾਈ ਸੀਗੀ। ਅਤੇ ਅਗਰ ਕੋਈ ਮੇਰਾ ਮੁਸਲਮਾਨ ਭਰਾ ਦੇਖ ਰਿਹਾ ਹੈ ਤਾਂ ਉਹ ਵੀ ਇਹ ਵੀਡੀਓ ਜ਼ਰੂਰ ਦੇਖਣ। ਉੱਨੀ ਸੌ ਸੰਤਾਲੀ ਦਾ ਪਿੰਡ, ਇਸ ਤਰ੍ਹਾਂ ਮੈਂ ਥੰਬਨੇਲ ਬਣਾਇਆ ਹੋਇਆ ਹੈ। ਇਸੇ ਹੀ ਵੀਡੀਓ ਦੇ ਨੀਚੇ ਮੈਂ ਤੁਹਾਨੂੰ ਲਿੰਕ ਦੇ ਦੂੰਗਾ ਉਸ ਵੀਡੀਓ ਦਾ। ਸੋ ਹੁਣ ਕਰਦੇ ਹਾਂ ਸਮਾਪਤੀ, ਮਿਲਾਂਗੇ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ।